ਪਹੁੰਚਣ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਬੇਨਤੀ ਕਰੂੰਗਾ ਆਪਣੇ ਅੱਜ ਦੇ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਕਿ ਆਪ ਸਭ ਨਾਲ ਮੁਖਾਤਬ ਹੋਣ।
ਅੱਜ ਦੀ ਇਸ ਪ੍ਰੈਸ ਵਾਰਤਾ 'ਚ ਮੇਰੇ ਨਾਲ ਮੇਰੀ ਪਾਰਟੀ ਦੇ ਦੋਨੋਂ ਮਹਾਮੰਤਰੀ ਔਰ ਸਾਡੀ ਪਾਰਟੀ ਦੇ ਤਰਨ ਤਾਰਨ ਦੇ ਮਹਾਮੰਤਰੀ ਸ਼ਾਮਿਲ ਨੇ। ਔਰ ਮੇਰੇ ਮਨ 'ਚ ਇੱਕ ਔਰ ਪਾਰਟੀ ਦੇ ਮਨ 'ਚ ਇੱਕ ਪਰੰਪਰਾ ਰਹਿੰਦੀ ਹੈ ਕਿ ਜਿਨ੍ਹਾਂ ਪੱਤਰਕਾਰਾਂ ਨੇ ਲਗਾਤਾਰ ਕੰਮ ਕੀਤਾ ਹੈ, ਖਬਰਾਂ ਲਈ ਤੇ ਅਸੀਂ ਉਹਨਾਂ ਨੂੰ ਬੁਲਾਉਂਦੇ ਰਹੇ ਲਗਾਤਾਰ। ਅੱਜ ਚੁਣਾਵ ਦੇ ਪ੍ਰਚਾਰ ਦਾ ਅੰਤਿਮ ਦਿਨ ਹੈ ਔਰ ਅੱਜ ਚੁਣਾਵ ਥੰਮ ਜਾਏਗਾ, ਤੇ ਅਨਿਲ ਜੀ ਦੀ ਔਰ ਰਕੇਸ਼ ਜੀ ਦੀ ਇੱਛਾ ਸੀ ਕਿ ਇੱਕ ਵਾਰੀ ਆਪ ਸਭ ਦਾ ਧੰਨਵਾਦ ਕੀਤਾ ਜਾਏ, ਕਿਉਂਕਿ ਲੋਕਤੰਤਰ ਦੇ ਅੰਦਰ ਮਹੱਤਵਪੂਰਨ ਭੂਮਿਕਾ ਜਿਹੜੀ ਹੈ ਉਹ ਪੱਤਰਕਾਰਾਂ ਦੀ ਰਹਿੰਦੀ ਹੈ ਔਰ ਅਨੇਕ ਪ੍ਰਕਾਰ ਦੇ ਉਹਨਾਂ ਦੇ ਪ੍ਰੈਸ਼ਰ ਵੀ ਰਹਿੰਦੇ ਨੇ ਰਾਜਨੀਤਿਕ ਤੌਰ ਤੇ। ਲੇਕਿਨ ਉਹਦੇ ਬਾਵਜੂਦ ਵੀ ਆਪ ਸਭ ਨੇ Bharatiya Janata Party ਦਾ ਜਿਸ ਪ੍ਰਕਾਰ ਸਾਥ ਦਿੱਤਾ ਹੈ, ਕਵਰੇਜ ਦੇ ਮਾਮਲੇ 'ਚ ਕਿਸੇ ਵੀ ਪ੍ਰਕਾਰ ਦੀ ਨਿਊਨਤਾ ਆਪ ਜੀ ਵੱਲੋਂ ਨਹੀਂ ਹੈ। ਸਾਡੀ ਪਾਰਟੀ ਦਾ ਪੱਖ ਵੋਟਰ ਤੱਕ ਪਹੁੰਚਾਉਣ ਦੇ ਅੰਦਰ ਜਿਹੜੀ ਭੂਮਿਕਾ ਤੁਸੀਂ ਅਦਾ ਕੀਤੀ ਹੈ, ਉਹਦੇ ਲਈ ਮੈਂ BJP ਵੱਲੋਂ, ਆਪਣੇ ਕੈਂਡੀਡੇਟ ਹਰਜੀਤ ਸਿੰਘ ਸੰਧੂ ਜੀ ਵੱਲੋਂ ਔਰ ਸਾਰੀ ਜਿਹੜੀ ਟੀਮ ਇੱਥੇ ਕੰਮ ਕਰ ਰਹੀ ਸੀ, ਤੁਹਾਡਾ ਸਭ ਦਾ ਆਭਾਰ ਪ੍ਰਗਟ ਕਰਦਾ, ਧੰਨਵਾਦ ਕਹਿਣਾ। ਔਰ ਆਪਣੇ ਕੁਝ ਅਨੁਭਵ, ਹਰ ਇੱਕ ਚੁਣਾਵ ਦੇ ਅਲੱਗ-ਅਲੱਗ ਅਨੁਭਵ ਰਹਿੰਦੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਤਰਨ ਤਾਰਨ ਬਾਰਡਰ ਵਾਲੀ ਵਿਧਾਨ ਸਭਾ ਹੈ। BJP ਨੇ ਇੱਥੇ ਕੋਈ ਬਹੁਤ ਜ਼ਿਆਦਾ ਚੁਣਾਵ ਨਹੀਂ ਲੜੇ ਹੋਏ। ਜਿਹੜਾ ਇੱਕ ਚੁਣਾਵ ਲੜਿਆ ਅਸੈਂਬਲੀ ਦਾ, ਉਹ ਵੀ ਉਸ ਵੇਲੇ ਲੜਿਆ ਜਿਸ ਵੇਲੇ ਸਾਡੀ ਆਰਗੇਨਾਈਜੇਸ਼ਨ ਦਾ ਤਾਣਾ ਬਾਣਾ ਵੀ ਇੱਥੇ, ਕਿਉਂਕਿ ਇਹ ਡਿਪੈਂਡੈਂਟ ਸੀ, ਕਿਉਂਕਿ ਇਹ ਸੀਟ ਅਸੀਂ ਲੜਦੇ ਨਹੀਂ ਸੀ। ਲੇਕਿਨ ਇਸ ਵਾਰੀ ਮੈਂ ਜਦੋਂ ਆਇਆ ਤੇ ਕੋਈ ਬਹੁਤ ਵੱਡਿਆ ਸੋਚ ਕੇ ਨਹੀਂ ਆਏ ਅਸੀਂ ਸਾਰੇ। ਚੁਣਾਵ ਦੀ ਰਫ਼ਤਾਰ ਚਲਦੇ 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 ਵੋਟਰ ਨੇ, ਲੋਕਾਂ ਨੇ, ਚਾਹੇ ਉਹ ਪਿੰਡ ਦੇ ਹੋਣ ਚਾਹੇ ਸ਼ਹਿਰ ਦੇ ਹੋਣ, ਅਨੇਕ ਪਿੰਡਾਂ 'ਚ ਸਾਡੇ ਸਭ ਦਾ ਜਾਣਾ ਹੋਇਆ।
BJP ਲਈ ਹਰ ਪਿੰਡ ਤੱਕ ਪੁੱਜਣਾ, ਔਰ ਹਰ ਪਿੰਡ ਨਹੀਂ ਹਰ ਘਰ ਤੱਕ ਪੁੱਜਣਾ, ਹਰ ਘਰ ਤੱਕ ਜਾ ਕੇ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬ ਦੇ ਹਿੱਤਾਂ ਲਈ ਕੇਂਦਰ ਦੀ ਸਰਕਾਰ ਦੀ ਜਿਹੜੀ ਕੰਟਰੀਬਿਊਸ਼ਨ ਰਹੀ ਹੈ, ਚਾਹੇ ਸਾਡੇ ਦਿਲ ਦੇ ਕਰੀਬ ਰਹਿਣ ਵਾਲੇ ਮੁੱਦੇ ਹੋਣ, ਮੈਂ ਉਹਨਾਂ ਦਾ ਜ਼ਿਕਰ ਸਾਰਿਆਂ ਦਾ ਨਹੀਂ, ਮਾਨੋ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਦੇ ਲਈ ਨਰਿੰਦਰ ਮੋਦੀ ਜੀ ਦਾ ਜਿਹੜਾ ਪ੍ਰਯਾਸ ਰਿਹਾ, ਜਿਹੜੀ ਬਾਬੇ ਨਾਨਕ ਨੇ ਉਹਨਾਂ ਕੋਲੋਂ ਸੇਵਾ ਲਈ, ਇਹਦੀ ਜਾਣਕਾਰੀ ਪਿੰਡ ਦੇ ਹਰ ਘਰ ਤੱਕ ਹੈ। ਮੈਂ ਹੈਰਾਨ ਹੋਇਆ, ਚੁਰਾਸੀ ਦੇ ਕਤਲੇਆਮ ਕਰਨ ਵਾਲੀ ਪਾਰਟੀ ਦੇ ਬਾਰੇ ਔਰ ਉਹਨਾਂ ਦੇ ਦੋਸ਼ੀਆਂ ਨੂੰ ਨਰਿੰਦਰ ਮੋਦੀ ਨੇ ਸਜ਼ਾ ਤੱਕ ਲੈ ਕੇ ਗਿਆ, ਇਹ ਵੀ ਲੋਕਾਂ ਨੂੰ ਪਤਾ। ਲੋਕਾਂ ਨੂੰ ਇਹ ਵੀ ਪਤਾ ਕਿ ਮੇਰੇ ਘਰ ਜਿਹੜਾ ਅਨਾਜ ਆ ਰਿਹਾ ਉਹਦੀ ਪਰਚੀ ਭਾਵੇਂ ਅੰਗਰੇਜ਼ੀ 'ਚ ਕੱਢੀ ਜਾਂਦੇ ਨੇ, ਉਹ ਅੰਗਰੇਜ਼ੀ ਜਿਸੇ ਕਰਕੇ ਨਿਕਲਦੀ ਹੈ। ਮਤਲਬ ਕਿਤਨੀ ਸਰਕਾਰਾਂ ਕਿੰਨੀਆਂ ਨਿਸ਼ਠੁਰ ਹੁੰਦੀਆਂ। ਇੱਕ ਪਾਸੇ ਕਹਿੰਦੇ ਪੰਜਾਬੀ, ਸਾਨੂੰ ਪੰਜਾਬੀ ਬੋਲੀ ਤੇ ਬੜਾ ਮਾਣ ਹੈ, ਮੈਨੂੰ ਵੀ ਹੈ, ਲੇਕਿਨ ਲੋਕਾਂ ਨੂੰ ਇਹ ਨਾ ਪਤਾ ਲੱਗ ਜੇ ਇਹ ਪ੍ਰਧਾਨ ਮੰਤਰੀ ਅੰਨ ਯੋਜਨਾ ਹੈ, ਇਸ ਕਰਕੇ ਉਹਦੀ ਜਿਹੜੀ ਦੀਪੂ ਤੇ ਪਰਚੀ ਵਾਲੀ ਮਸ਼ੀਨ ਹੈ ਨਾ, ਉਹ 'ਚ ਅੰਗਰੇਜ਼ੀ 'ਚ ਪਰਚੀ ਕੱਢਦੇ ਆ, ਪਰ ਲੋਕਾਂ ਨੂੰ ਪਤਾ ਹੈ ਮੋਦੀ ਦਾ ਅਨਾਜ ਹੈ। ਲੋਕਾਂ ਨੂੰ ਇਹ ਹੁਣ ਛਿਪ ਨਹੀਂ ਸਕਦਾ। ਲੋਕਾਂ ਨੂੰ ਇਹ ਵੀ ਪਤਾ ਕਿ ਇਹ ਡਿਜ਼ਾਸਟਰ ਜਿਹੜਾ ਆਇਆ ਹੜ੍ਹ ਦਾ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਡਕਾਰ ਮਾਰ ਗਏ ਨੇ, ਦੱਸਣ ਦੀ ਜ਼ਰੂਰਤ ਨਹੀਂ ਹੈ। ਮੈਂ ਤਾਂ ਹੈਰਾਨ ਹੋ ਗਿਆ, ਪੋਲੀਟੀਕਲੀ ਇਤਨੇ ਅਵੇਅਰ ਨੇ ਲੋਕੀ। ਲੋਕਾਂ ਨੂੰ ਇਹ ਵੀ ਪਤਾ ਹੈ ਕਿ ਇਹ ਇਹ ਜਿਹੜਾ ਮੇਰਾ ਖੇਤ ਮੇਰੀ ਰੇਤ, ਸਾਡਾ ਖੇਤ ਸਾਡਾ ਖੇਤ ਤੋਂ ਤੁਹਾਡੀ ਰੇਤ ਨਹੀਂ ਹੈਗਾ ਸੀ, ਤੁਹਾਡਾ ਮੇਰਾ ਖੇਤ ਮੇਰੀ ਰੇਤ, ਲੇਕਿਨ ਉਹ ਉਲਟੀ ਹੋਈ ਪਈ ਹੈ। ਉਹ ਰੇਤ ਖੇਤ ਵਾਲੇ ਦੀ ਹੈ ਨਹੀਂ, ਉਹ ਮਾਫੀਆ ਦੀ ਹੈ। ਲੋਕੀ ਗੱਲਾਂ ਕਰਦੇ ਨੇ। ਇਹ ਜਿਹੜੀ ਅਵੇਅਰਨੈਸ ਪੰਜਾਬ ਚ ਆਈ ਹੈ, ਔਰ ਜਿਹੜੇ ਇਹ ਦਾਅਵੇ ਕਰਦੇ ਸੀ ਕਿ ਅਸੀਂ ਜੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ, ਮੈਨੂੰ ਐਸੀ ਮਾਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਜਿਹੜੀ ਕਹਿੰਦੀ ਮੈਂ ਅਰਦਾਸਾਂ ਕਰ ਕਰਕੇ ਪੁੱਤ ਪ੍ਰਾਪਤ ਕੀਤਾ ਸੀ। ਅੱਜ ਉਹ ਮਾਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੈ ਕਿ ਜੇ ਇਹ ਠੀਕ ਨਹੀਂ ਹੋ ਸਕਦਾ ਨਾ ਤੇ ਚੱਕ ਲੈ। ਇਹ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਤੁਸੀਂ ਕਲਪਨਾ ਕਰੋ, ਫਿਰ ਇਹ ਪਤਾ ਲੱਗਾ ਕਿ ਇੱਕ ਘਰ ਦੇ ਅੰਦਰ ਦੋ ਭਰਾ ਸੱਕੇ ਉਹ ਉਹ ਨਸ਼ੇ ਦੀ ਭੇਂਟ ਚੜ ਗਏ।
ਇਹ ਜਿਹੜਾ ਚੀਜ਼ ਇਸ ਇਲਾਕੇ ਨੂੰ ਸਮਝਣ 'ਚ, ਇੱਥੋਂ ਦੇ ਵੋਟਰ ਦੇ ਮਨ ਦੇ ਅੰਦਰ ਚੱਲ ਰਹੀਆਂ ਗੱਲਾਂ ਨੂੰ ਜਾਣਨ 'ਚ, ਪੰਜਾਬ ਦੀ ਨਬਜ਼ ਨੂੰ ਸਮਝਣ 'ਚ ਇਹ ਚੁਣਾਵ ਬਹੁਤ ਜ਼ਿਆਦਾ ਪ੍ਰਭਾਵੀ ਹੈ। ਔਰ ਇਹ ਸਾਡਾ ਸਾਰਿਆਂ ਦਾ ਅਨੁਭਵ ਹੈ। BJP ਦੀ ਸਭ ਤੋਂ ਵੱਡੀ ਕਾਮਯਾਬੀ ਹੈ ਹਰ ਪਿੰਡ ਤੱਕ ਪੁੱਜਣਾ, ਹਰ ਪਿੰਡ 'ਚ ਸਭਾ ਕਰਨਾ। ਔਰ ਪਾਰਟੀ ਕਿਸੇ ਵੀ ਚੁਣਾਵ ਨੂੰ ਕਿਤਨੀ ਗੰਭੀਰਤਾ ਨਾਲ ਲੈਂਦੀ ਹੈ। ਸਾਡੇ ਲਈ ਇਹ ਲੋਕਤੰਤਰ ਦਾ ਪਰਵ ਹੈ। ਹਰਿਆਣਾ ਦੇ ਮੁੱਖ ਮੰਤਰੀ ਦਾ ਆਣਾ, ਦਿੱਲੀ ਦੀ ਮੁੱਖ ਮੰਤਰੀ ਦਾ ਆਣਾ, ਸਾਡੀ ਪਾਰਟੀ ਦੇ ਜਿਤਨੇ ਪੰਜਾਬ ਦੇ ਸ਼ੀਰਸ਼ ਨੇਤਾ ਨੇ ਉਹਨਾਂ ਨੇ ਆਪਣਾ ਸਮੇਂ ਦਿੱਤਾ, ਸਿਰਸਾ ਸਾਹਿਬ ਵੀ ਆਏ। BJP ਕਿਸੇ ਵੀ ਚੁਣਾਵ ਨੂੰ ਛੋਟਾ ਵੱਡਾ ਨਹੀਂ ਸਮਝਦੀ, ਕਿਉਂਕਿ ਉਹਦੇ ਨਾਲ ਸਮਾਜ ਨੂੰ, ਲੋਕਾਂ ਨੂੰ, ਵੋਟਰ ਨੂੰ ਉਹਨਾਂ ਦੇ ਮਨ 'ਚ ਚੱਲ ਰਹੀਆਂ ਗੱਲਾਂ ਨੂੰ ਸਮਝਣ ਦਾ ਮੌਕਾ ਮਿਲਦਾ। ਇਹ ਜਿਹੜੇ ਇਹ ਵੀ ਸਮਝਣ ਦਾ ਮੌਕਾ ਮਿਲਿਆ। ਮੁੱਖ ਮੰਤਰੀ ਰੋਜ਼ ਬੋਲਦੇ ਸੀ ਕਿ ਅਸੀਂ ਬੜਾ ਵਿਕਾਸ ਕੀਤਾ, ਬੋਲਦੇ ਸੀ ਕਿ ਅਸੀਂ ਜਿਹੜਾ ਚਾਰ ਸਾਲ ਹੋਣ ਲੱਗਿਆ, ਚਾਰ ਸਾਲ 'ਚ ਪੰਜਾਬ ਦੀ ਜੀ ਬੜੇ ਵਿਕਾਸ ਕੀਤਾ, ਪਰ ਉਹ ਵਿਕਾਸ ਤਰਨ ਤਾਰਨ ਤੱਕ ਨਹੀਂ ਪੁੱਜਿਆ। ਅੱਜ ਵੀ ਇੱਥੋਂ ਦੀਆਂ ਮੁੱਢਲੀਆਂ ਜ਼ਰੂਰਤਾਂ ਸਾਫ਼ ਸ਼ੁੱਧ ਪਾਣੀ ਹੈ, ਅੱਜ ਵੀ ਸੀਵਰੇਜ ਡੱਕੋ ਡੱਕ ਹੋਏ ਪਏ ਨੇ, ਗੰਦਗੀ ਦੇ ਢੇਰ ਲੱਗੇ ਹੋਏ ਨੇ, ਲਾਈਟਾਂ ਜਿਹੜੀਆਂ ਬੰਦ ਨੇ। ਮੁੱਖ ਮੰਤਰੀ ਦੀ ਪੋਲ ਤੇ ਉਸ ਵੇਲੇ ਹੀ ਖੁੱਲ੍ਹ ਗਈ ਜਦੋਂ ਉਨ ਉਹਦੀ ਕੈਬਨਿਟ ਨੇ, ਉਹਦੇ ਐਮਐਲਏ ਨੇ ਛਾਉਣੀ ਬਣਾ ਕੇ ਰੱਖਤਾ। ਇਹਦਾ ਮਤਲਬ ਕੰਮ ਨਹੀਂ ਕੀਤਾ ਪਿਆ, ਡਰੀ ਪਈ ਹੈ ਸਰਕਾਰ। ਮੁੱਖ ਮੰਤਰੀ ਤਰਨ ਤਾਰਨ ਛੱਡ ਨਹੀਂ ਪਾ ਰਿਹਾ। ਜੇ ਕੰਮ ਕੀਤਾ ਹੁੰਦਾ ਤੇ ਇੱਕ ਅੱਧੀ ਗੇੜੀ ਕੱਢਦਾ ਤੇ ਵੋਟਾਂ ਪੈ ਜਾਂਦੀਆਂ। ਔਰ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਜਿਸ ਦਿਨ ਇਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਨਾ ਲੱਗਾ ਹੋਏ, ਮੁਰਦਾਬਾਦ ਨਾ ਹੋਏ। ਅਲੱਗ-ਅਲੱਗ ਯੂਨੀਅਨਾਂ, ਅਲੱਗ-ਅਲੱਗ ਟੀਚਰ ਬੈਠਾ ਹੈ, ਕਦੀ ਰੋਡਵੇ ਵਾਲੇ ਆ ਰਹੇ ਹੈ, ਕਦੀ ਕੋਈ ਆ ਰਿਹਾ ਹੈ। ਦੁਖੀ ਹੈ ਲੋਕੀ ਇਹਨਾਂ ਤੋਂ। ਔਰ ਬੰਦਾ ਜ਼ੋਰ, ਜ਼ੁਲਮ, ਧੱਕੇਸ਼ਾਹੀ, ਪ੍ਰਸ਼ਾਸਨ ਦਾ ਦੁਰਉਪਯੋਗ ਕਦੋਂ ਕਰਦਾ ਹੈ? ਜਦੋਂ ਉਹਦੇ ਮਨ 'ਚ ਡਰ ਹੁੰਦਾ। ਇਸ ਸਰਕਾਰ ਦੇ ਮਨ 'ਚ ਡਰ ਹੈ। ਇਸੇ ਕਰਕੇ ਸਾਰਾ ਆਲਾ ਵਾਲਾ ਇਹਨਾਂ ਨੇ ਉਸ ਕੰਮ 'ਚ ਲਗਾਇਆ। ਐਸਐਸਪੀ ਦੀ ਦੀ ਬਰਖਾਸਤੀ ਆਈਏ ਸੁਣਦੇ ਹੁੰਦੇ ਸੀ, ਸ਼ਿਕਾਇਤ ਲੱਗੀ ਕਿਸੇ ਐਸਐਸਪੀ ਦੀ ਤੇ ਉਹਦਾ ਤਬਾਦਲਾ ਹੋ ਗਿਆ।
ਕਿੰਨੇ ਕੁ ਧੱਕੇਸ਼ਾਹੀ ਕੀਤੀ ਹੋਏਗੀ ਵਿਪਕਸ਼ ਦੀ ਆਵਾਜ਼ ਨੂੰ ਦਬਾਉਣ ਲਈ। ਲੋਕਤੰਤਰ ਦੇ ਅੰਦਰ ਵਿਪਕਸ਼ ਦੀ ਆਵਾਜ਼ ਨੂੰ ਦਬਾਉਣ ਲਈ ਲੋਕਤੰਤਰ ਨਹੀਂ ਹੈ। ਲੋਕੀ ਈਸ਼ਵਰ ਨੇ, ਲੋਕੀ ਤੈਅ ਕਰਦੇ ਨੇ ਕਿ ਕਿਹਨੂੰ ਵੋਟਾਂ ਪਾਣੀਆਂ। ਹੁਣ ਕਿਆ ਇਹ ਕਹਿ ਸਕਦੇ ਨੇ ਕਿ ਨਿਸ਼ਪਕਸ਼ ਚੁਣਾਵ ਕਰਾ ਰਹੇ ਸੀ ਅਸੀਂ? ਤਬਾਦਲਾ ਨਹੀਂ, ਬਰਖਾਸਤਗੀ ਹੋਈ ਹੈ। ਇਹਦਾ ਮਤਲਬ ਇਹ ਸਰਕਾਰ ਲੋਕਤੰਤਰ ਦੀ ਹੱਤਿਆ ਕਰਕੇ, ਡਰਾ ਕੇ, ਧਮਕਾ ਕੇ, ਜ਼ਬਰ ਦੇ ਨਾਲ ਵੋਟਾਂ ਪਾਉਣਾ ਚਾਹੁੰਦੀ ਹੈ। ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਜਿਹੜੇ ਇਸ ਚੁਣਾਵ ਦੇ ਅੰਦਰ ਅਫਸਰ ਲੱਗੇ ਨੇ, ਉਹ ਚੁਣਾਵ ਆਯੋਗ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਨ। ਸਰਕਾਰਾਂ ਆਣੀਆਂ ਜਾਣੀਆਂ, ਲੋਕਤੰਤਰ ਜੀਵਿਤ ਰਹਿਣਾ ਚਾਹੀਦਾ। ਇੱਦਾਂ ਲੋਕਤੰਤਰ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਲੋਕਤੰਤਰ ਦੀ ਦੁਹਾਈ ਦਿੰਦੇ ਨੇ, ਲੇਕਿਨ ਆਪਣੇ ਜੀਵਨ 'ਚ ਕੁਝ ਵੀ ਨਹੀਂ ਹੈ। ਇਸ ਕਰਕੇ ਜਿਤਨੇ ਪ੍ਰਸ਼ਾਸਨਿਕ ਲੋਕ ਨੇ, ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਕਿ ਨਿਸ਼ਪਕਸ਼ ਚੁਣਾਵ ਕਰਵਾਉਣ, ਕਿਸੇ ਦੇ ਹੱਥ ਦਾ ਹਥਿਆਰ ਨਾ ਬਣਨ। ਦੂਜਾ, BJP ਅੱਜ ਇੱਕ ਗੱਲ ਕਹਿ ਸਕਦੀ ਹੈ, BJP ਦੀ ਆਸ ਲੋਕਾਂ ਦੇ ਮਨ ਦੇ ਅੰਦਰ ਆਈ ਹੈ। ਲੋਕੀ BJP ਨੂੰ ਸਤਾਈ ਦਾ ਵਿਕਲਪ ਦੇ ਰੂਪ 'ਚ ਦੇਖਣਾ ਸ਼ੁਰੂ ਹੋਏ ਨੇ। ਲੋਕਾਂ ਨੂੰ ਇਹ ਲੱਗਦਾ ਹੈ ਕਿ ਅਗਰ ਵਿਕਾਸ ਦੀ ਰਾਹ ਤੇ ਕੋਈ ਲੈ ਕੇ ਜਾਏਗਾ ਤੇ BJP ਹੈ। ਹੁਣ ਨਸ਼ਾ ਮੁਕਤ ਦੀ ਗੱਲ BJP ਕਰੇਗੀ, ਲੋਕਾਂ ਨੂੰ ਪਚੇਗੀ। BJP ਕਹੇਗੀ ਨਾ ਕਿ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਲੋਕਾਂ ਨੂੰ ਪਚੇਗੀ। ਨਸ਼ੇ 'ਚ ਸਵੇਰ ਤੋਂ ਲੈ ਕੇ ਸ਼ਾਮ 'ਚ ਰਹਿਣ ਵਾਲਿਆਂ ਨੂੰ ਨਸ਼ੇ ਨੂੰ ਮੁਕਤ ਕਿੱਦਾਂ ਕਰ ਸਕਦੇ ਮੇਰੇ ਪੰਜਾਬ ਨੂੰ? ਇਹ ਗੱਲ ਲੋਕਾਂ ਨੂੰ ਸਮਝ ਆਉਂਦੀ ਹੈ। BJP ਕਹੇਗੀ ਕਿ ਗੈਂਗਸਟਰ ਰਾਜ ਦਾ ਦੀ ਸਮਾਪਤੀ ਹੋਏਗੀ, ਕਾਨੂੰਨ ਦਾ ਰਾਜ ਸਥਾਪਿਤ ਕਰਾਂਗੇ। BJP ਦਾ ਰਿਕਾਰਡ ਹੈ। ਤੁਸੀਂ ਪਿੰਡਾਂ 'ਚ ਮੈਂ ਗਿਆ, ਕਹਿੰਦੇ ਜੀ ਹੁਣ ਤਾਂ ਯੋਗੀ ਵਰਗੇ ਰਾਜ ਦੀ ਜ਼ਰੂਰਤ ਹੈ। ਤੁਸੀਂ ਵੀ ਅਨੁਭਵ ਕੀਤਾ ਹੋਏਗਾ, ਤੁਸੀਂ ਨਿਸ਼ਪਕਸ਼ਤਾ ਦੇ ਨਾਲ ਘੁੰਮ ਕੇ ਦੇਖੋ। ਅਗਰ ਪੰਜਾਬ ਦੇ ਅੰਦਰ ਵਿਕਾਸ ਦੀ ਰਾਹ ਵੱਲ ਜਾਣਾ, ਲੋਕਾਂ ਨੂੰ ਲੱਗਦਾ BJP ਕਰ ਸਕਦੀ ਹੈ। ਹੁਣ ਇਹ ਸਿਰਫ ਵਿਗਿਆਪਨ ਕਰ ਸਕਦੇ ਨੇ। ਵਿਗਿਆਪਨ ਕੀ ਹੈ? ਮੈਨੂੰ ਤਾਂ ਬੜਾ ਤਰਸ ਆਉਂਦਾ, ਮੇਰਾ ਮੁੱਖ ਮੰਤਰੀ ਛੇ ਛੇ ਤੋਂ ਵੀ ਜ਼ਿਆਦਾ ਮਹੀਨੇ ਹੋ ਗਏ ਟੰਗਿਆ ਪਿਆ, ਹੋਲਡਿੰਗ ਤੇ ਟੰਗੇ ਦਾ ਵਿਚਾਰੇ ਨੂੰ ਛੇ ਸੱਤ ਮਹੀਨੇ ਹੋ ਗਏ।
ਦਸ ਲੱਖ।
ਦਸ ਲੱਖ ਰੁਪਇਆ, ਉਹ ਪੰਜ ਲੱਖ ਜਿਹੜਾ ਮੋਦੀ ਆਯੁਸ਼ਮਾਨ ਯੋਜਨਾ ਦਾ ਲੋਕਾਂ ਨੂੰ ਪੂਰੇ ਦੇਸ਼ 'ਚ ਦੇ ਰਿਹਾ ਸੀ, ਤੂੰ ਉਹਨੂੰ ਤਾਂ ਲਾਗੂ ਨਹੀਂ ਕਰ ਪਾਇਆ।
ਹੁਣ ਤਾਂ ਕਹਿੰਦੇ ਇੱਕ ਦਿਨ ਤਾਂ ਡੇਟ ਵੀ ਘੋਸ਼ਿਤ ਕਰਤੀ ਸੀ। ਭੈਣਾਂ ਦਾ ਅਠਤਾਲੀ ਹਜ਼ਾਰ ਰੁਪਇਆ ਤੇਰੇ ਸਿਰ ਚੜ ਗਿਆ। ਮੇਰੇ ਖਿਆਲ 'ਚ ਅਗਰ ਮੈਂ ਯਾਦ ਮੈਂ ਡੇਟ ਨਾ ਭੁੱਲਾਂ ਤੇ ਇੱਕੀ ਨਵੰਬਰ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕੇਜਰੀਵਾਲ ਨੇ ਐਲਾਨ ਕੀਤਾ ਸੀ, ਸਰਕਾਰ ਬਣਦੇ ਹਜ਼ਾਰ ਰੁਪਇਆ ਦੇਵਾਂਗੇ। ਤੇ ਜੇ ਮਹੀਨੇ ਦਾ ਹਜ਼ਾਰ ਹੈ ਤੇ ਚਾਰ ਸਾਲ ਦਾ ਅਠਤਾਲੀ ਹਜ਼ਾਰ ਰੁਪਇਆ, ਅਗਲੇ ਮਹੀਨੇ ਉਹ ਉਨਤਾਲੀ ਹੋ ਜਾਣਾ। ਕਿਹੜਾ ਵਿਕਾਸ? ਅਗਰ ਵਿਕਾਸ ਹੋਇਆ ਤੇ ਇਹਨਾਂ ਦਾ ਹੋਇਆ। ਮੈਂ ਕਿਸੇ ਦਾ ਮੈਂ ਉਹਨੂੰ ਉਹ ਨਹੀਂ ਬੋਲੂੰਗਾ, ਲੇਕਿਨ ਸਾਮਾਨਿਆ ਪਰਿਵਾਰ ਆਪਣੇ ਆਪ ਨੂੰ ਕਹਿਣ ਵਾਲੇ, ਹੈਂਡ ਟੂ ਮਾਊਥ ਆਪਣੇ ਆਪ ਨੂੰ ਕਹਿਣ ਵਾਲੇ, ਮੈਂ ਦੋ ਵਾਰ ਦਾ ਵਿਧਾਇਕ ਹਾਂ, ਮੇਰੇ ਕੋਲ ਤਾਂ ਡੇਢ ਕਰੋੜ ਦੀ ਗੱਡੀ ਹੈ ਨਹੀਂ, ਕਿਉਂਕਿ BJP ਸੇਵਾ ਦੇ ਲਈ ਰਾਜਨੀਤੀ ਨੂੰ ਚੁਣਦੀ ਹੈ। ਅਸੀਂ ਪੰਜਾਬ ਨੂੰ ਬਣਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਦੇ ਲਈ ਜੀਣਾ ਚਾਹੁੰਦੇ ਹਾਂ। ਇਹ ਜਿਹੜੇ ਸਾਮਾਨਿਆ ਘਰ ਦੇ ਸੀ ਤੇ ਜਦੋਂ ਐਮਐਲਏ ਬਣੇ ਉਹ ਸ਼ਪਥ ਪੱਤਰ ਦਿੱਤਾ ਸੀ ਉਹਦਾ, ਔਰ ਹੁਣ ਜਦੋਂ ਲੜਨਗੇ, ਮੈਂ ਤਾਂ ਮੈਨੂੰ ਲੱਗਦਾ ਲੜਨਾ ਹੀ ਨਹੀਂ, ਦੌੜ ਜਾਣੇ ਅੱਧੇ ਪਚੱਧੇ ਇੱਧਰ ਉੱਧਰ ਕਿ ਨਹੀਂ ਲੜਨਾ। ਇਹ ਡੇਢ ਡੇਢ ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ? ਸਾਡੇ ਕੋਲ ਤਾਂ ਨਹੀਂ ਆਈਆਂ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਦਾਲ ਪੂਰੀ ਤਰ੍ਹਾਂ ਕਾਲੀ ਹੈ। ਭ੍ਰਸ਼ਟਾਚਾਰ ਮੁਕਤ ਕਰਨ ਵਾਲੇ ਭ੍ਰਸ਼ਟਾਚਾਰ ਨਾਲ, ਪਰ ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਦਾ ਆਕਾ ਹੀ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ 'ਚ ਹੈ। ਔਰ ਉਹ ਦਿੱਲੀ ਹਾਰਨ ਤੋਂ ਬਾਅਦ ਵੀ ਟਕਾਈ ਨਹੀਂ ਉਹਨੂੰ। ਉਹਨੂੰ ਲੱਗਿਆ ਕਿ ਹੁਣ ਦਿੱਲੀ ਦੀ ਠੱਗੀ ਖਤਮ ਹੋਈ ਹੈ, ਪੰਜਾਬ 'ਚ ਆ ਕੇ ਠੱਗੀ ਕਰੋ। ਸਰਕਾਰ ਮਾਨ ਨਹੀਂ ਚਲਾ ਰਿਹਾ, ਸਰਕਾਰ ਤਾਂ ਦਿੱਲੀ ਦਾ ਠੱਗ ਟੋਲਾ ਚਲਾ ਰਿਹਾ। ਇਸ ਕਰਕੇ ਮਿੱਤਰੋ, ਤਰਨ ਤਾਰਨ 'ਚ BJP ਨੇ ਹਰਜੀਤ ਸਿੰਘ ਸੰਧੂ ਨੂੰ ਚੁਣਿਆ। ਮੈਂ ਇੱਕ ਅਨੁਭਵ ਹੋਰ ਸ਼ੇਅਰ ਕਰਨਾ ਚਾਹੁੰਦਾ। ਮੈਨੂੰ ਲੱਗਦਾ ਸੀ ਯਾਰ ਸਾਡੇ ਲਈ ਸਾਰਾ ਨਵਾਂ ਏਰੀਆ, ਪਿੰਡਾਂ 'ਚ ਜਾ ਰਹੇ ਹਾਂ, ਕਿਸ ਤਰੀਕੇ ਨਾਲ ਅਸੀਂ ਪ੍ਰਚਾਰ ਕਰਾਂਗੇ, ਸਾਡਾ ਤੰਤਰ ਵੀ ਜਿਹੜਾ। ਲੇਕਿਨ ਇੱਕ ਖੁਸ਼ੀ ਹੋਈ ਹੈ, ਕੋਈ ਪਿੰਡ ਐਸਾ ਨਹੀਂ ਹੈ ਜਿੱਥੇ BJP ਔਰ ਨਰਿੰਦਰ ਮੋਦੀ ਲੋਕਾਂ ਦੇ ਘਰਾਂ ਤੱਕ ਨਾ ਪੁੱਜਾ ਹੈ। ਸਾਨੂੰ ਪੁੱਜਣ 'ਚ ਦੇਰੀ ਹੋ ਸਕਦੀ ਹੈ, ਪਰ ਮੋਦੀ ਹਰ ਘਰ ਤੱਕ ਪੁੱਜ ਗਿਆ। ਔਰ ਸਾਨੂੰ ਪ੍ਰਚਾਰ ਕਰਨ ਲਈ ਆਪਣੇ ਸਿਪਾਹੀ ਉੱਥੇ ਮਿਲ ਗਏ ਨੇ। ਹਰਜੀਤ ਸਿੰਘ ਸੰਧੂ ਹਰ ਘਰ ਤੱਕ ਹੈਗਾ। ਮੈਂ ਉਹਦੀ ਸਭਾ 'ਚ, ਰੈਲੀਆਂ 'ਚ ਪੁੱਛਿਆ, ਇਹਨੂੰ ਜਾਣਦੇ ਹੋ? ਮੈਂ ਕਿਹਾ ਇੱਕ ਹੱਥ ਖੜਾ ਨਹੀਂ ਹੁੰਦਾ ਸੀ। ਇਹਦਾ ਮਤਲਬ ਇਹ ਹੈ ਕਿ ਉਸ ਮੁੰਡੇ ਨੇ ਪਾਰਟੀ ਦੇ ਪ੍ਰਧਾਨ ਰਹਿੰਦੇ ਹੋਏ ਲੋਕਾਂ ਦੇ ਵਿੱਚ ਉਹ ਰਿਹਾ। ਮੈਂ ਤਾਂ ਲੋਕਾਂ ਨੂੰ ਕਹਿ ਰਿਹਾ ਤੁਹਾਡੇ ਮਾਧਿਅਮ ਨਾਲ, ਸੇਵਕ ਚਾਹੀਦਾ ਤੇ ਹਰਜੀਤ ਸਿੰਘ ਸੰਧੂ ਚੁਣ ਲਓ, ਜਿਹੜਾ ਦਿਨ ਰਾਤ ਤੁਹਾਡੇ ਕੋਲ ਰਹੇਗਾ।
ਅੱਜ ਤੇ ਮੇਨ ਮੈਂ ਐਵੇਂ ਗੱਲਾਂ 'ਚ ਗੱਲਾਂ ਅਨੁਭਵ ਦੱਸਦੇ, ਅੱਜ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਪੂਰੀ ਪਾਰਟੀ ਵੱਲੋਂ। ਅਨੇਕ ਅਨੁਭਵ ਨੇ ਇਸ ਚੁਣਾਵ ਦੇ, ਮਾਤਾਵਾਂ ਦੇ, ਭੈਣਾਂ ਦੇ, ਬਜ਼ੁਰਗਾਂ ਦੇ, ਔਰ ਪੰਜਾਬ ਬਦਲਾਵ ਚਾਹ ਰਿਹਾ। ਇੱਕ ਗੱਲ ਮੈਂ ਅੱਜ ਕਹਿ ਸਕਦਾ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਜਾ ਰਹੀ ਹੈ, ਕੋਈ ਨਹੀਂ ਬਚਾ ਸਕਦਾ ਇਹਨੂੰ। ਇਹਨਾਂ ਦੇ ਪਾਪ ਦਾ ਘੜਾ ਭਰ ਚੁੱਕਿਆ, ਇਹ ਜੋ ਮਰਜ਼ੀ ਕਰ ਲੈਣ, ਇਹ ਨਹੀਂ ਗਾ। ਇਸ ਕਰਕੇ ਤੁਹਾਡਾ ਇੱਕ ਵਾਰੀ ਫੇਰ ਸਭ ਦਾ ਬਹੁਤ ਬਹੁਤ ਧੰਨਵਾਦ ਹੈ।
ਸਰ, ਕਹਿੰਦੇ ਤਰਨ ਤਾਰਨ ਦੇ ਐਸਐਸਪੀ BJP ਵਾਲਿਆਂ ਨੇ ਬਦਲਾਈ ਹੈ।
ਕਹਿੰਦੇ ਰਵਨੀਤ ਬਿੱਟੂ ਹੁਣੀ ਆਪਣੇ ਪੇਜ ਤੋਂ ਲਾਈਵ ਹੋਏ ਸੀਗੇ, ਕਿਉਂਕਿ ਜੋ ਅ, ਅਣਪਛਾਤੀਆਂ ਗੱਡੀਆਂ ਵੀ ਘੁੰਮ ਰਹੀ ਸੀਗੀਆਂ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੇ ਵੀ ਆਵਾਜ਼ ਬੁਲੰਦ ਕੀਤੀ।
ਨਹੀਂ, ਅਣਪਛਾਤੀਆਂ ਗੱਡੀਆਂ ਤੇ ਮੈਂ ਖੁਦ ਵੀ ਦੇਖਿਆ, ਬਿੱਟੂ ਮੇਰੇ ਨਾਲ ਹੀ ਸੀ। ਮਤਲਬ ਏ ਐਫ ਏ ਐਫ ਇੱਕ ਅੱਧੀ ਗੱਡੀ ਹੋ ਸਕਦੀ ਹੈ ਯਾਰ ਕਿ ਇੱਕ ਦੇ ਦਿਨ ਪਹਿਲਾਂ ਮਿਲੀ ਹੋਏ, ਵੀਹ ਗੱਡੀਆਂ ਲੱਗੀਆਂ, ਸਾਰੀਆਂ ਏ ਐਫ ਏ ਐਫ ਲਿਖਿਆ। ਔਰ ਅਸੀਂ ਨਹੀਂ ਬਦਲਾਈ ਹੁੰਦੀ, ਇਹ ਚੁਣਾਵ ਆਯੋਗ ਨੇ ਬਦਲਣੀ ਹੁੰਦੀ ਹੈ। ਔਰ ਜਦੋਂ ਚੁਣਾਵ ਆਯੋਗ ਦੇ ਧਿਆਨ 'ਚ ਕੋਈ ਗੱਲ ਆਉਂਦੀ ਹੈ, ਮੈਂ ਨਹੀਂ ਦਮ ਕਰ ਭਰਦਾ, ਬਾਦਲ ਭਰ ਸਕਦੇ ਨੇ, ਉਹ ਦਮ ਭਰ ਰਹੇ ਨੇ ਕਿ ਸਾਡੀ ਸ਼ਿਕਾਇਤ ਤੇ ਹੋਇਆ, ਸ਼ਿਕਾਇਤ ਤੇ ਬੜਿਆਂ ਨੇ ਕੀਤੀ ਸੀ।
ਕਹਿੰਦੇ ਚੋਣ
ਲੇਕਿਨ ਇਹਦਾ ਮਤਲਬ ਕੀ ਹੈ ਕਿ ਇਹ ਧੱਕਾ ਤਾਂ ਕਰ ਹੀ ਰਹੇ ਸੀ ਨਾ, ਧੱਕਾ ਤੇ ਕਰ ਰਹੇ ਸੀ ਨਾ, ਉਹ ਸ਼ਰੇਆਮ ਕਰ ਰਹੇ ਸੀ। ਕਿ ਆਪ ਐਸਐਸਪੀ ਸਾਹਿਬਾਂ ਨੂੰ ਪਤਾ ਨਹੀਂ ਚੱਲ ਰਿਹਾ ਸੀ ਕਿਆ?
ਚੋਣਾਂ ਦਾ ਮਾਹੌਲ ਹੈ, ਰਾਹੁਲ ਗਾਂਧੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਵੋਟ ਚੋਰੀ ਨੂੰ ਲੈ ਕੇ ਭਾਜਪਾ ਉੱਪਰ ਇਲਜ਼ਾਮ ਲਗਾਏ ਗਏ ਕਿ ਹਰਿਆਣਾ ਦੀ ਪੱਚੀ ਪਰਸੈਂਟ ਜਿਹੜੀ ਵੋਟ ਸੀਗੀ, ਉਹ ਭਾਜਪਾ ਨੇ ਜਿਹੜੀ ਚੋਰੀ ਕੀਤੀ ਹੈ, ਤੇ ਤਕਰੀਬਨ ਉਹਦੇ ਵਿੱਚ ਕਈ ਵੋਟਰ ਅਜਿਹੇ ਸੀਗੇ, ਕੋਈ ਬ੍ਰਾਜ਼ੀਲ ਤੋਂ ਆਇਆ ਹੋਇਆ, ਕੋਈ ਮਾਡਲ ਹੈ, ਉਹਦੇ ਨਾਮ ਤੋਂ ਪੱਚੀ ਤੀਹ ਵੋਟਾਂ ਪਈਆਂ ਹਨ।
ਇੱਕ ਰਾਹੁਲ ਗਾਂਧੀ ਨੂੰ ਤੁਸੀਂ ਸੀਰੀਅਸ ਲੈਂਦੇ? ਉਹ ਖੁਦ ਸੀਰੀਅਸ ਨਹੀਂ ਹੈਗਾ ਰਾਜਨੀਤੀ ਲਈ। ਉਹ ਚੁਣਾਵ ਦੇ ਅੰਦਰ ਉਹਨੂੰ ਛੁੱਟੀਆਂ ਚਾਹੀਦੀਆਂ ਹੁੰਦੀਆਂ, ਉਹਦੀ ਗੱਲ ਦਾ ਕੋਈ ਯਕੀਨ ਨਹੀਂ ਕਰਦਾ। ਦੇਸ਼ ਦਾ ਲੋਕਤੰਤਰ ਇਤਨਾ ਮਜ਼ਬੂਤ ਹੈ, ਬਿਹਾਰ ਦੇ ਅੰਦਰ ਸਾਰੇ ਰਿਕਾਰਡ ਟੁੱਟੇ ਨੇ। ਅੱਜ ਤੱਕ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਦੀ ਪੈਂਹਠ ਪਰਸੈਂਟ ਪੋਲਿੰਗ ਨਹੀਂ ਹੋਈ। ਇਹ ਲੋਕਤੰਤਰ ਚੋਰੀ ਹੋ ਰਿਹਾ? ਲੋਕਤੰਤਰ ਜੀਵੰਤ ਹੋ ਰਿਹਾ ਹੈ, ਸਸ਼ਕਤ ਹੋ ਰਿਹਾ ਹੈ, ਪਾਰਦਰਸ਼ਤਾ ਆ ਰਹੀ ਹੈ। ਜਿਹੜੇ ਲੋਕ ਆਪਣੇ ਵੋਟ ਦੀ ਨੂੰ ਨਕਲੀ ਵੋਟ ਬਣਾਉਂਦੇ ਸੀ, ਬਾਹਰੋਂ ਆ ਕੇ ਬਣਾਉਂਦੇ ਸੀ, ਉਹ ਕੱਟੇ ਜਾਂਦੇ ਨੇ। ਇਹ ਲੋਕਤੰਤਰ ਰਾਹੁਲ ਗਾਂਧੀ ਦੇ ਕਹਿਣ ਤੇ ਨਹੀਂ ਹੈ। ਇਹ ਇਹ ਉਹੀ ਖਾਨਦਾਨ ਹੈ ਜਿਨ੍ਹਾਂ ਨੇ ਐਮਰਜੈਂਸੀ ਲਾ ਕੇ ਲੋਕਤੰਤਰ ਦੀ ਹੱਤਿਆ ਕੀਤੀ ਹੈ। ਇਹ ਲੋਕਤੰਤਰ ਦੀਆਂ ਦੁਹਾਈਆਂ ਦਿੰਦੇ ਨੇ ਅੱਜ ਕੱਲ੍ਹ।
ਸਰ, BJP ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੀ ਕੰਮ ਕਰੇਗੀ?
ਹਾਂਜੀ,
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਰ BJP ਸਰਕਾਰ।
ਦੇਖੋ, ਉਹਦੇ ਅੰਦਰ ਭੁੱਲਰ ਸਾਹਿਬ ਨੂੰ ਲੈ ਕੇ ਉਹਨਾਂ ਦਾ ਸਵਾਸਥ ਵਗੈਰਾ, ਦੇਸ਼ ਦੇ ਅੰਦਰ ਜਿਹੜੀਆਂ ਤਾਂ ਕੋਰਟ ਦੇ ਅੰਦਰ ਮਾਮਲੇ ਰਹਿੰਦੇ ਨੇ, ਉਹਦੇ ਅੰਦਰ ਅਸੀਂ ਕਦੀ ਵੀ ਇੰਟਰਫੇਰੈਂਸ ਨਹੀਂ ਕਰਦੇ ਇੱਕ ਰਾਜਨੀਤਿਕ ਦਲ ਦੇ ਨਾਤੇ। ਲੇਕਿਨ ਬਹੁਤ ਸਾਰੇ ਮਾਮਲੇ ਚੱਲਦੇ ਪਏ ਨੇ ਔਰ ਮੈਨੂੰ ਲੱਗਦਾ ਹੈ ਕੋਰਟ ਜੋ ਵੀ ਕਰੇਗੀ, ਅਸੀਂ ਉਹਦੇ ਨਾਲ ਹਾਂ। ਲੇਕਿਨ ਭੁੱਲਰ ਸਾਹਿਬ ਦੀ ਬਿਮਾਰੀ ਨੂੰ ਲੈ ਕੇ ਜ਼ਰੂਰ ਅਸੀਂ ਸਾਰੇ ਚਿੰਤਿਤ ਹਾਂ।
ਇੱਕ ਆਖਰੀ ਸਵਾਲ ਹੈ, ਅ, ਭਾਜਪਾ ਜਿਹੜੀ ਇਲੈਕਸ਼ਨ ਹੈ, ਆਪਣੀ ਵੋਟ ਬੈਂਕ ਵਧਾਉਣ ਦੇ ਨਜ਼ਰੀਏ ਨਾਲ ਲੜਦੀ ਹੈ ਜਾਂ ਜਿੱਤਣ ਦੇ?
ਕਿ ਜਿੱਤਣ ਲਈ ਜੇ ਲੜਦੇ ਹਾਂ ਅਸੀਂ, ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਲਈ ਚੁਣਾਵ ਲੜਨਾ ਹੈ ਔਰ ਪੰਜਾਬੀਆਂ ਕੋ ਦੇ ਲਈ ਆਸ ਹੀ BJP ਹੈ। ਇਹ ਗੱਲ ਸਮਝ ਲੈਣਾ, BJP ਹਰ ਚੁਣਾਵ ਨੂੰ ਜਿੱਤਣ ਲਈ ਲੜਦੀ ਹੈ।
ਦੋ ਹਜ਼ਾਰ ਸਤਾਈ ਸਰ BJP ਇੰਡੀਪੈਂਡੈਂਟ ਲੜੇਗੀ ਕਿ ਜਾਂ ਕਿਸੇ ਦਾ ਗੱਠਜੋੜ ਹੋਏਗਾ?
ਇੱਕ ਸੌ ਸਤਾਈ ਦੀਆਂ ਸਤਾਈ ਸੀਟਾਂ ਦੇ ਉੱਤੇ ਤਿਆਰੀ ਕਰਨਾ, ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰਨਾ, ਉਹ ਮੇਰੇ ਜੁੰਮੇ ਹੈ, ਮੇਰੀ ਮੇਰੇ ਸਾਥੀਆਂ ਦੇ ਜੁੰਮੇ ਹੈ। ਔਰ BJP ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੇ ਉੱਤੇ ਤਰਨ ਤਾਰਨ ਤੇ ਲੜ ਰਹੇ ਨਾ ਚੁਣਾਵ, ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਲਈ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ।
ਇਹ ਸਰ, ਸੱਚੀ ਜਿਹੜਾ ਚੋਣ ਕਮਿਸ਼ਨ ਆਇਆ, ਉਹ ਭਾਜਪਾ ਦੇ ਅੰਡਰ ਕੰਮ ਕਰ ਰਿਹਾ? ਇਹਨਾਂ ਦੇ ਵੱਲੋਂ ਇਲਜ਼ਾਮ ਹੈ ਇੱਕ ਹੋਰ ਕਿ ਜਿਹੜਾ ਚੋਣ ਕਮਿਸ਼ਨ ਆਇਆ, ਉਹ Bharatiya Janata Party.
ਜਿਹਦਾ ਜਦੋਂ ਇਹਨਾਂ ਨੂੰ ਨੜਿੰਨਵੇਂ ਸੀਟਾਂ ਪੰਜਾਬ 'ਚ ਮਿਲੀਆਂ ਸੀ, ਉਦੋਂ ਕਿਹਦੇ ਅੰਦਰ ਕੰਮ ਕਰ ਰਿਹਾ ਸੀ? ਕਿਹਦੀ ਸਰਕਾਰ ਸੀ ਉੱਪਰ ਉਸ ਵੇਲੇ? ਜਦੋਂ ਦਿੱਲੀ 'ਚ ਦੋ ਦੋ ਵਾਰੀ ਇਹਨਾਂ ਦੀ ਸਰਕਾਰ ਬਣੀ, ਉਦੋਂ ਕਿ ਕਿਹਦੀ ਸਰਕਾਰ ਸੀ ਉੱਪਰ? ਹੱਥ ਨਾ ਆਏ ਤੂੰ ਕੋੜੀ। ਪੰਜਾਬੀ ਦੇ ਅੰਦਰ ਤਾਂ ਕਿ ਜਦੋਂ ਬੰਦੇ ਹੱਥ ਨਹੀਂ ਆਉਂਦਾ, ਬੰਦਾ ਕਹਿੰਦਾ ਨਾਚ ਨਾ ਜਾਣੇ ਆਂਗਣ ਟੇਢਾ। ਇਸ ਦੇਸ਼ ਦਾ ਲੋਕਤੰਤਰ ਚੁਣਾਵ ਆਯੋਗ ਪੂਰੀ ਤਰ੍ਹਾਂ ਸੁਤੰਤਰ ਹੈ।
ਬਾਘਾ ਬਾਰਡਰ ਸਰ ਕਦੋਂ ਤੱਕ ਖੁੱਲ੍ਹੇਗਾ ਜੀ? ਬਾਘਾ ਬਾਰਡਰ ਕਦੋਂ ਖੁੱਲ੍ਹੇਗਾ?
ਅੱਜ ਚੰਗਿਆ ਬਾਘਾ ਬਾਰਡਰ ਤੇ ਜਦੋਂ ਦੇਸ਼ ਦੇ, ਦੇਖੋ, ਜਿਹੜੀਆਂ ਚੀਜ਼ਾਂ ਦੇਸ਼ ਦੀ ਸੁਰੱਖਿਆ ਨਾਲ ਜੁੜੀਆਂ, ਦੇਸ਼ ਮਹੱਤਵਪੂਰਨ ਹੈ ਨਾ, ਦੇਸ਼ ਦੇ ਲੋਕਾਂ ਦੀ ਸੁਰੱਖਿਆ ਮਹੱਤਵਪੂਰਨ ਹੈ ਨਾ।
ਸਰ, ਗੁਜਰਾਤ ਦਾ ਬਾਰਡਰ ਹੀ ਖੁੱਲ੍ਹਾ ਪਿਆ, ਜੇ ਗੁਜਰਾਤ ਦੀ ਸੁਰੱਖਿਆ ਵੀ ਚੰਗੀ ਨਹੀਂ, ਜੇ ਗੁਜਰਾਤ ਦਾ ਬਾਰਡਰ ਖੁੱਲ੍ਹ ਸਕਦਾ, ਪੰਜਾਬ ਦਾ ਬਾਘਾ ਬਾਰਡਰ ਕਿਉਂ ਨਹੀਂ ਖੁੱਲ੍ਹ ਸਕਦਾ?
ਨਹੀਂ, ਹਰ ਇੱਕ ਨਹੀਂ, ਐਸਾ ਐਸਾ ਹੈ ਕਿ ਐਸਾ ਹੈ ਕਿ ਮੈਨੂੰ ਐਸਾ ਇਹ ਹੈ ਕਿ ਅੱਜ ਇਸ ਵੇਲੇ ਟ੍ਰੇਡ ਪੂਰਾ ਬੰਦ ਹੈ ਉਹਨਾਂ ਦਾ। ਇਸ ਕਰਕੇ ਸੁਰੱਖਿਆ ਨਾਲ ਜੁੜੇ ਹੋਏ ਮਾਮਲਿਆਂ ਤੇ ਤੁਸੀਂ ਇਤਨੇ ਸਹਿਜ, ਸਰਲ ਔਰ ਸੁ- ਸੁਲਝੇ ਹੋਏ ਪੱਤਰਕਾਰ ਹੋ, ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਦੇਸ਼ ਤੋਂ ਵੱਡੀਆਂ ਨਹੀਂ ਹੋ ਸਕਦੀਆਂ, ਦੇਸ਼ ਦੇ ਲੋਕਾਂ ਦੀਆਂ ਸੁਰੱਖਿਆਵਾਂ ਤੋਂ ਵੱਡੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਮੈਨੂੰ ਲੱਗਦਾ ਹੈ, ਨਾਲੇ ਅੱਜ ਤਰਨ ਤਾਰਨ ਵਰਗੀ ਛੋਟੀ ਜਿਹੀ ਜਿਮਨੀ ਚੋਣ ਲਈ ਤੁਹਾਨੂੰ ਮੈਂ ਧੰਨਵਾਦ ਕਰਨ ਲਈ ਬੁਲਾਇਆ ਔਰ ਤੁਹਾਡੇ ਨਾਲ ਖਾਣਾ ਖੁਣਾ ਖਾਣ ਦਾ ਮਨ ਸੀ, ਮੈਂ ਕਿਹਾ ਬੈਠਦੇ ਹਾਂ ਤੁਹਾਡੇ ਨਾਲ ਸਾਰਿਆਂ ਨਾਲ। ਧੰਨਵਾਦ।
ਸਭ ਦਾ ਬਹੁਤ ਬਹੁਤ।